ਖਬਰ ਫਗਵਾੜਾ ਲਗਲੇ ਪਿੰਡ ਹਰਤਾਸਪੁਰ ਤੋਂ ਹੈ ਜਿੱਥੋਂ ਦੇ ਰਹਿਣ ਵਾਲੇ RAM ਮੂਰਤੀ ਅਤੇ ਉਸ ਦੀ ਪਤਨੀ ਸ਼ਿੰਦੋ ਨੇ ਅਹੀ بیٹے ਪ੍ਰਕਾਸ਼ RAM ਤੇ ਕੁਟਮਾਰ ਦੇ ਗੰਭੀਰ આરોਪ ਲਗਾਏ ਹਨ ਦੱਸਿਆ ਕਿ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਜੀਰੇ ਇਲਾਜ ਪੀੜਤ ਸ਼ਿੰਦੋ ਅਤੇ ਉਸਦੇ ਪਤੀ RAM ਮੂਰਤੀ ਨੇ ਦੱਸਿਆ ਕਿ ਸਾਡਾ ਘਰੇਲੂ ਵਿਵਾਦ ਬਾਥਰੂਮ ਨੂੰ ਲੈ ਕੇ ਕਈ ਦਿਨਾਂ ਤੋਂ ਚੱਲ ਰਿਹਾ ਹੈ ਜਿਸ ਤੇ ਸਬੰਧ ਵਿੱਚ ਅਸੀਂ ਫਗਵਾੜਾ ਦੀ ਤਿਹੜੀ ਪੁਲਿਸ ਚੌਕੀ ਵਿਖੇ ਵੀ ਮਾਮਲੀ ਸੰਬੰਧੀ ਤਰਖਾਸਤ ਦਿਤੀ ਸੀ ਤੇ ਅੱਜ ਬਾਥਰੂਮ ਜਾਣ ਨੂੰ ਲੈ ਕੇ ਸਾਡੇ ਬੇਟੇ ਨੇ ਸਾਡੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਸਾਡੇ ਘਰ ਵਿੱਚ ਇੱਕ ਧਾਰਮਿਕ ਜਗ੍ਹਾ ਹੈ ਜਿਸ ਕਰਕੇ ਅਸੀਂ ਉੱਥੇ ਟਾਇਲਟ ਅਤੇ ਬਾਥਰੂਮ ਨਹੀਂ ਬਣਾ ਰਹੇ ਜਿਸ ਕਾਰਨ ਅਸੀਂ ਨਾਲ ਹੀ ਬਣੇ ਆਪਣੇ ਬੇਟੇ ਪ੍ਰਕਾਸ਼ ਰਾਮ ਦੇ ਘਰ ਬਣੇ ਬਾਥਰੂਮ ਅਤੇ ਟਾਇਲਟ ਯੂਜ਼ ਕਰਦੇ ਹਾਂ ਜਿਸ ਦਾ ਉਹ ਸਖਤ ਇਤਰਾਜ਼ ਜਿਤਾਉਂਦਾ ਹੈ। ਅੱਜ ਇਸੇ ਹੀ ਗੱਲ ਨੂੰ ਲੈ ਕੇ ਸਾਡੇ ਬੇਟੇ ਪ੍ਰਕਾਸ਼ ਰਾਮ ਨੇ ਸਾਡੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਦੂਸਰੇ ਪਾਸੇ ਸੇਵਲ ਹਸਪਤਾਲ ਦਾ ਵਾੜਾ ਵਿੱਚ ਹੀ ਦਾਕਲ ਪ੍ਰਕਾਸ਼ ਰਾਮ ਨਾਲ ਜਦੋਂ ਮੀਡੀਆ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੇ ਉੱਪਰ ਲੱਗੇ ਸਾਰੇ ਹੀ આરોਪਾਂ ਨੂੰ ਠੁਕਰਾਇਆ ਤੇ ਕਿਹਾ ਕਿ ਮੇਰੇ ਪਿਤਾ RAM ਮੂਰਤੀ ਨੇ ਹਥੌੜਾ ਮਾਰ ਕੇ ਮੇਰੇ ਹੱਥ ਦੀਆਂ ਉਂਗਲਾਂ ਤੋੜ ਦਿੱਤੀਆਂ ਤੇ ਮੇਰੇ ਨਾਲ ਹਮੇਸ਼ਾ ਹੀ ਭੇਤ ਭਾਵ ਕਰਦੇ ਹਨ ਦੋਵੇਂ ਧਿਰਾਂ ਨੇ ਇੱਕ ਦੂਸਰੇ ਤੇ ਗੰਭੀਰ આરોਪ ਲਗਾਏ ਹਨ ਪੂਰਾ ਮਾਮਲਾ ਦਿਖਾਉਦੇ ਹਾਂ ਇਸ ਪੂਰੀ ਖਬਰ ਦੇ ਅੰਦਰ ਮਰਕੀ ਨਾਮ ਆਪਣਾ ਸਿੰਦੂ ਕਿਹੜਾ ਪਿੰਡ ਅਰਦਾਸਪੁਰ ਤੁਸੀਂ ਸਿਵਲ ਹਸਪਤਲ ਫਕਵਾੜਾ ਦਾਖਲ ਹੋਈ ਤੁਹਾਡੀ ਸੱਤਾ ਛੋਟਾਂ ਵਜਿਆਂ ਕੀ ਮਾਮਲਾ ਲੜਾਈ ਝਗੜੇ ਦਾ ਸਾਰ ਇਹ ਦੀਵਾਲੀ ਦਾ ਚੱਲਦਾ ਸਾਡੇ ਕੀ ਚੱਲਦਾ ਜੀ ਇਹ ਝਗੜਾ ਦਮ ਬਾਥਰੂਮਾਂ ਤੋਂ ਇਹਨੂੰ ਅਸੀਂ ਕਿਹਾ ਸੀ ਕੋਠੇ ਤੇ ਬਾਥਰੂਮ ਬਣਾ ਲਾ ਇਹਦੇ ਮਕਾਨ ਅਸੀਂ ਪਾ ਕੇ ਦਿੱਤੇ ਉਹ ਥੈਂ ਸਾਡਾ ਅਜੈਟਰੀ ਸਾਡੇ ਕਿਨੂੰ ਕਿਨੂੰ ਕਿਹਾ ਸੀ ਕੁੱਕੇ ਨੇ ਮਾਰੇ ਤੁਹਾਡੇ ਸੁਪ੍ਰਕਾਸ਼ ਪ੍ਰਕਾਸ਼ ਕੌਣ ਪ੍ਰਕਾਸ਼ ਮੁੰਡਾ ਮੇਰਾ ਉਹਨੇ ਤੁਹਾਡੇ ਮਾਰਿਆ ਉਹਨੇ ਮੇਰੀ ਸਵੇਰੇ ਅਸੀਂ ਇਦਾਂ ਹੋਈ ਕੁੜੀ ਮੇਰੀ ਪੋਤੀ ਕਹਿੰਦੀ ਵੀ ਮੈਂ ਨਹੀਂ ਮੰਮੀ ਕਿਸੇ ਤੇ ਬਾਹਰ ਨੂੰ ਜਾਣਾ ਪੌੜੀ ਹਲਕੀ ਜਿਹੀ ਲਾਈ ਮੈਂ ਕਿਹਾ ਦੇ ਤਾਂ ਜਿੰਦਾ ਤਾਂ ਨਹੀਂ ਲੱਗਾ ਜੀ ਕਹਿੰਦੀ ਨਹੀਂ ਉਹਨੂੰ ਮੈਂ ਕਿਹਾ ਚੱਲ ਗੇਟ ਖੋਲ ਦੇ ਕਿੰਨੇ ਵਜੇ ਦਾ ਟਾਈਮ ਸੀਗਾ ਟਾਈਮ ਹੁਣ ਮੈਨੂੰ ਪਤਾ ਨਹੀਂ ਉਸ 7:00 ਤੋਂ ਰੌਲਾ ਕੀ ਚੱਲਦਾ ਹੈ ਬਾਥਰੂਮ ਦਾ ਸਾਡਾ ਬਾਥਰੂਮ ਦਾ ਇਹ ਰੌਲਾ ਚੱਲਦਾ ਵੀ ਬਾਥਰੂਮ ਹੈਗੇ ਸਾਡੇ ਘਰ ਦੇ ਅਸੀਂ ਪਹਿਲਾਂ ਜਦੋਂ ਹਨਾ ਪਹਿਲੀ ਸਟੋਰੀ ਦੱਸਾਂ ਜੀ ਜਦੋਂ ਇਹ ਥੈਂ ਅਸੀਂ ਲਿਆ ਮੋਰਾਂ ਅਸੀਂ ਮੋੜਦੇ ਆ ਤਾਂ ਇਹਨਾਂ ਨੂੰ ਦੋਹਾਂ ਨੂੰ ਬਹਾਲਿਆ ਅਸੀਂ ਕਿਹਾ ਵੀ ਤ ਉਹ ਬਾਹਰ ਦਾ ਥੈਂ ਤੁਸੀਂ ਕੈਨ ਲੈਣਾ ਵੀ ਜੈਨੇਤ ਹੈ ਲੈਣਾ ਇਹਨ ਆਪੇ ਮਕਾਨ ਪਾਉਣੇ ਆਪੇ ਬਾਥਰੂਮ ਉੱਥੇ ਬਣਾਉਣੇ ਇਹ ਜਿਹੜੇ ਬਾਥਰੂਮ ਸਾਡੇ ਘਰ ਦੇ ਆ ਅੱਛਾ ਇਹ ਅਸੀਂ ਆਪਣੇ ਬਣਾਏ ਆ ਅਸੀਂ ਇਹ ਸਾਡੇ ਘਰ ਦੇ ਆ ਉਧਰਲੇ ਇਹ ਮੇਰੇ ਨਾਲ ਜੈਨੇਤੇ ਬਣਾਉਣੇ ਹੁਣ ਆਪ ਬਣਾਉਣੇ ਇਸ ਮੁੰਡੇ ਨੂੰ ਅਸੀਂ ਕਹਿ ਕਹਿ ਥੱਕ ਗਏ ਉੱਤੇ ਬਾਥਰੂਮ ਬਣਾ ਲਾ ਉੱਠੇ ਤੇ ਬਣਾ ਲਾ ਕੋਈ ਇੱਥੇ ਬਣਾ ਲਾ ਵੈਸੇ ਹੈ ਨਹੀਂ ਤੁਹਾਡੇ ਹੋਰ ਵੀ ਕਿਸੇ ਨੇ ਮਾਰਿਆ ਜਾਂ ਕਿੱਲੇ ਮੁੰਡੇ ਨੇ ਮਾਰਿਆ ਉੱਧਾ ਤੇ ਸਾਰੇ ਇਕੱਠੇ ਹੋਏ ਸੀ ਕੁੱਤਾ ਵੇਚੀ ਛੱਡਿਆ ਹੈ ਸਗਾ ਉਹਨੇ ਵੀਡੀਓ ਆਪੇ ਬਣਾਨੀ ਹੁੰਦੀ। ਨਾਮ ਕੀ ਇਹ ਮੁੰਡੇ ਦਾ ਪੂਰਾ? ਪ੍ਰਕਾਸ਼ ਰਾਮ। ਅੱਛਾ। ਪ੍ਰਕਾਸ਼ਨ ਮਾੜਿਆ। ਅੱਛਾ। ਸਾਰੇ ਇਕੱਠੇ ਹੋਏ ਸੀ ਦੋ ਹੀ ਕੁੜੀ, ਬੌਟੀ, ਮੁੰਡਾ ਦੂਆ ਪੋਤਾ ਮੇਰਾ। ਮੈਨੂੰ ਤੁਹਾਨੂੰ ਬਾਥਰੂਮ ਜਾਣ ਤੋਂ ਮਨਾ ਕਰਦੇ। ਉਹ ਤਾਂ ਖਿੱਚ-ਖਿੱਚ ਬਾਹਰ ਲਿਆਉਂਦਾ ਸਾਨੂੰ ਕੱਢਿਆ ਮੈਨੂੰ ਬਾਹਰ ਖਿੱਚ-ਖਿੱਚ ਕੇ। ਇਹਦਾ ਜਿਹੜਾ ਅੰਦਰ ਬੜਿਆ ਉਹਨੂੰ ਵੀ ਕੱਢ ਕਾਉਣੇ ਆ। ਤੁਹਾਡੇ ਆਪਣੇ ਬਾਥਰੂਮ ਹੈ ਨਹੀਂ ਕੀ ਕਰ? ਸਾਡੇ ਹੀ ਹੈ ਇਹ ਹੀ ਸਾਡੇ ਆ। ਸਾਡੇ ਘਰ ਹੈਗੀ ਜਗ੍ਹਾ। ਅੱਛਾ ਜੀ। ਜਗ੍ਹਾ ਦਾ ਕਰਕੇ ਅਸੀਂ ਪਹਿਲਾਂ ਥ ਪਹਿਲਾਂ ਅਸੀਂ ਇਹੇ ਬਣਾਏ ਆਪਣੇ ਥਾਂ 'ਚ ਅਸੀਂ ਪੁੱਤ ਕੋਸ ਬਣਾ ਨਹੀਂ ਸਕਦੇ ਅਸੀਂ ਆਪ ਬਣਾਏ ਕਿੱਥੇ ਕਿੱਥੇ ਲੱਗੀਆਂ ਸਟਾ ਸਾਡੇ ਮੇਰਾ ਲੱਕ ਤੋੜ ਦਿੱਤਾ ਮੇਤਾ ਲੱਕ ਨਹੀਂ ਹਿੱਲ ਕੀ ਮਾਰਿਆ ਤੁਹਾਡੇ ਨੂੰ ਮੈਨੂੰ ਚੱਕ ਚੱਕ ਮਾਰਿਆ ਚੱਕ ਚੱਕ ਮਾਰਿਆ ਪ੍ਰਸ਼ਾਸਨ ਕੀ ਕਾਰਵਾਈ ਮੰਗ ਕਰਦੇ ਪ੍ਰਸ਼ਾਸਨ ਤੋਂ ਕੀ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਇਹਨੂੰ ਅੰਦਰ ਕਰੋ ਅਸੀਂ ਇਹਨੂੰ ਬਾਹਰ ਹੀ ਕੱਢਣਾ ਇਸ ਤੋਂ ਸਾਡਾ ਥਾਂ ਅਸੀਂ ਤੋਂ ਵੇਚਣਾ ਪਵੇ ਸਾਨੂੰ ਅਸੀਂ ਇਹਨੂੰ ਬਾਹਰ ਆਪਣੇ ਥਾਂ 'ਚ ਅਸੀਂ ਰਹਿਣ ਨਹੀਂ ਦੇਣਾ ਜੀ ਹਾਂ ਅਸੀਂ ਇਹਨੂੰ ਰਹਿਣ ਦੇਣ ਔਰ ਸਾਡੀ ਇਹ ਹੀ ਮੰਤਿਆ ਪ੍ਰਸ਼ਾਸਨ ਮੋਹਰੇ ਇਹ ਨੂੰ ਬਾਹਰ ਹੀ ਕੱਢਣਾ ਪਹਿਲਾਂ ਪੁਲਿਸ ਨੂੰ ਸੂchna ਦਿੱਤੀ ਸੀ ਇਹਦੇ ਬਾਰੇ ਅਸੀਂ ਕਦ ਗਏ ਇਸ ਦੀ ਇਹਨਾਂ ਦਾ ਪੁੰਡਾ ਨਾ ਸੀ ਉਹਨੂੰ ਨਹੀਂ ਬਿਹੇ ਕਿ ਅਸੀਂ ਕਹਿੰਦੇ ਵੀ ਤੁਸੀਂ ਮੇਰੀ ਗੱਲ ਸੁਣੋ ਆਪਣਾ ਦੇਖੋ ਜਿਗਾਰਡ ਬਣਾ ਲਓ ਕੰਧ ਤੋੜ ਲਾ ਅਸੀਂ ਨਹੀਂ ਤੋੜੀ ਮੈਂ ਕਿਹਾ ਚੱਲ ਬੋਲੂਗਾ ਫੇ ਅਸੀਂ ਸਰਪੰਚ ਨੂੰ ਰਾਤੀ ਦੱਸਿਆ ਉਹ ਵੀ ਉਹਨ ਵੀ ਮੈਨੂੰ ਇਹ ਕਿਹਾ ਕਹਿੰਦੇ ਤੁਸੀਂ ਕੰਧ ਤੋੜੋ ਆਪਣੇ ਅੰਦਰ ਜਾਓ ਸਰਪੰਚ ਕਹਿੰਦਾ ਐ ਫੇ ਅਸੀਂ ਪੰਚ ਨਹੀਂ ਨੂੰ ਵੀ ਦੱਸਿਆ ਅਸੀਂ ਕਿੰਨਿਆਂ ਨੂੰ ਦੱਸਿਆ ਪਿੰਡ ਦੀ ਪਿੰਡ ਦੀ ਪੰਚਾਇਤ ਨੇ ਤਾਂ ਕੋਈ ਫੈਸਲਾ ਨਹੀਂ ਕਰਾਇਆ ਫੈਸਲਾ ਇਹ ਮੰਨਦਾ ਹੀ ਨਹੀਂ ਫੇਰ ਹੌਂਸ ਜਿਹੜੀ ਪੰਜਣੀ ਉਹਨੂੰ ਅਸੀਂ ਦੱਸਿਆ ਮੈਂ ਕਿ ਚਾਚੀ ਬਿਵਾਰੋਂ ਕਨਾ ਦੇ ਉਹਨਾਂ ਕੁੰਡਾ ਕੋਲ ਦੇ ਅਸੀਂ ਬਾਥਰੂਮ ਸਵੇਰ ਨੂੰ ਨਿਆਣੇ ਨਹੀਂ ਕਿਤੇ ਜਾਂਦੇ ਫੋਨ ਕਰਿਆ ਇਹਨੂੰ ਫੋਨ ਕੀਤਾ ਉਹਨੂੰ ਬੋਲਿਆ ਬਹੁਤ ਮੰਨਣਾ ਨਹੀਂ ਕਹਿੰਦਾ ਮੈਂ ਮੰਨਦਾ ਹੀ ਨਹੀਂ ਕਿਸੇ ਰਿਸ਼ਤੇਦਾਰ ਦੀ ਨਹੀਂ ਮੰਨੀ ਰਿਸ਼ਤੇਦਾਰ ਅਸੀਂ ਸਾਰੇ ਢੋਤੇ ਵੇ ਕਿਸੇ ਤਰ੍ਹਾਂ ਇਹਨੂੰ ਮਨਾਫ ਨਹੀਂ ਮੰਨਿਆ ਪਾਪਾ ਬਣਾ ਦੇਵੇ ਹੁਣ ਤਾਂ ਫੇਰ ਠੀਕ ਹੈ ਪਾਪਾ ਬਣਾ ਕੇ ਦੇ ਦੇ ਤੁਹਾਡਾ ਨਾਮ ਪੂਰਾ ਕੀ ਸਿੰਦੋਈ ਹੈ ਕੀ ਨਾਮ ਆਪਣਾ ਮੇਰਾ ਰਾਮ ਮੁਰਗੀ ਕਿਹੜਾ ਪਿੰਡ ਹੈ ਅਰਦਾਸਪੁਰ ਤੁਹਾਡੇ ਕੁਟਮਰ ਹੋਈ ਕੀ ਮਾਮਲਾ ਹੈ? ਕੁਟਮਰ ਦਾ ਮਾਮਲਾ ਕਿ ਉਹ ਸਾਡੇ ਆਹ ਦੇ ਵਿੱਚ ਜਿਹੜੇ ਬਾਕੀ ਸਾਡੇ ਬਣੇ ਆ ਜੀ ਅਸੀਂ ਉਹਨੂੰ ਗੇਟ 1000 ਉਹ ਮੇਰਾ ਜਿਹੜਾ ਜਿਹੜਾ ਮੇਰਾ ਮੰਦਾ ਬڑے ਤੇ ਛੋਟਾ ਪ੍ਰਕਾਰ ਉਹ ਉੱਥੇ ਬਣਨ ਦੇ ਰਹੇ ਦਾ ਜਿੱਤੇ ਸਾਰੇ ਡਿਜ਼ਾਈਨ ਜਿੱਤੇ ਤੌਰ ਤਾਂ ਕਰਦੇ ਸਾਰੇ ਜੀ ਤੇ ਉਹਨਾਂ ਨੇ ਤੌਰ ਤਾਂ ਜਾਣੇ ਦੇ ਸਾਡੇ ਦੇ ਵਿੱਚ ਗਏ ਹੋਰਾਂ ਦੇ ਸੰਬੰਧ ਨਾਲ ਕੋਈ ਨੰਦੇ ਕੀ ਦਿਵਾ ਦੇਤੀ ਆ ਸਾਹ ਨਹੀਂ ਆਰਾਮ ਕੀਤਾ

ਆ ਉਸ ਤੋਂ ਜਾਨੂ ਦੂਜੀ ਅਸੇ ਕੰਮ ਆ ਰਿਹਾ ਮੇਰੇ ਕਰਾ ਰਹੀ ਦੇ ਵੀ ਸਿੰਧੂ ਨੇ ਵੀ ਤੇ ਮੇਰੇ ਨਾਲ ਮੇਰੇ ਤੇ ਵੀ ਅਬ ਮੁੱਕ ਗਈ ਜਿਹੜਾ ਦਰਜ ਨੇ ਦੂਦੇ ਮਾਰਿਆ ਚੱਕਰ ਮੇਰੇ ਜੀ ਲੱਗਿਆ ਹਾਲੇ ਇਹ ਕੰਮ ਨਹੀਂ ਪਕੜਿਆ ਸਾਡੇ ਤੇ ਇਹ ਜਿਹੜੋ ਸਾਡੀ ਜਗਤ ਹੋ ਗਿਆ ਹੋਇਆ ਔਰ ਸਾਡਾ ਅੱਜ ਤੀ ਸਾਡੀ ਬਣੀ ਹੋਈ ਹੈ ਸਾਡੇ ਕੋਲ ਪੂਰਾ ਸੂਚ ਪੂਰੇ ਸਾਡੇ ਨਾਲ ਇਹ ਤੁਸੀਂ ਇਹ ਜਿਹੜਾ ਬਾਥਰੂਮ ਟਾਇਲਟ ਦਾ ਮਸਲਾ ਵਾ ਝੇੜੂਪੁਰ ਸੇ ਧਿਆਨ ਚ ਲਿਆਂਦਾ ਸੀ ਪਹਿਲਾਂ ਸਲਝਾਉਣ ਦੀ ਮਸਲਾ ਨਹੀਂ ਕੀਤਾ ਪੰਚਾਇਤ ਨੂੰ ਜਾਂ ਧਿਆਨ ਦਿੱਤਾ ਅਰਦਾਸ ਕਰੀ ਅਸੀਂ ਗਏ ਸੀ ਪੰਚਾਇਤ ਕੋਲ ਪੰਚਾਇਤ ਵਾਲੇ ਕਹਿੰਦੇ ਤੁਸੀਂ ਉੱਥੇ ਜਾਓ ਅਸੀਂ ਜਿਹੜਾ ਦੋ ਵਾਰ ਫਿਰ ਪੰਚ ਝੇੜੂ ਗਏ ਤੇ ਉਹਨਾਂ ਨੂੰ ਜਾ ਕੇ ਦੱਸਿਆ ਸੀ ਤੇ ਆਹ ਚਾਂਸ ਹੋ ਗਿਆ ਵੀ ਕੀ ਇਹ ਸਾਡਾ ਮਸਲਾ ਹੱਲ ਕਰੋਗੇ ਅਸੀਂ 14 ਹਾਲਾ ਕਰ ਲੈਣੀ ਹੈ ਅਸੀਂ ਇਤਿਬਾਰ ਪਾ ਲੈਣੀ ਨਾਲ ਦੀ ਤੇ ਉਹ ਕਹਿਣ ਲੱਗੇ ਕੋਈ ਗੱਲ ਨਹੀਂ ਵੀ ਸਾਡਾ ਕੰਮ ਕਰਾਣੇ ਆ تو تھو مطلب کہ تھوڑا کرا لیں تو اس بات بعد پنچا پنچایت پنچایت یہی گل نبڑی کرو یہ پرکاش نہیں منیا کہ میں نہیں اتنے بن جانا میں نہیں اتنے تو جان دینا تو میرے گا ساڈیاں وہ ہالے سے مکان بنا کم سے کم چھبیس سال پہلے ساڈیا بنائی مکان کنیا کٹا لگی گئی سٹیاں بٹ سے بھی لگی ہے آ گ میری انگلی بھی ٹوٹ گئی ہے ਇਹ ਚਿਹਰੇ ਬਹੁਤ ਜ਼ਿਆਦਾ ਗੁੱਸੇਪਨ ਲਈ ਕੀ ਕੀ ਕਾਰਵਾਈ ਦੀ ਮੰਗ ਕਰਦੇ ਆ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆ ਕਿ ਇਹ ਜਿਹੇ ਐਸੇ ਜਿਹੜੇ ਲੜਕੇ ਆ ਮਾਦਾ ਪਛਾਣਾ ਕਰਦੇ ਇਹਨਾਂ ਨੂੰ ਦੇਖਸਤ ਕਰਨ ਲਈ ਚਾਹੀਦਾ ਠੀਕ ਕੀ ਨਾਮ ਆਪਣਾ ਮੇਰਾ ਨਾਮ ਰਾਮ ਪ੍ਰਕਾਸ਼ ਹੈ ਸਰ ਰਾਮ ਮੁਰਤੀ ਸਰ ਹਸਪੀਟਲ ਤੋਂ ਐਡਮਿਟ ਤੁਹਾਡੇ ਫਾਦਰ ਰਾਮ ਮੁਰਤੀ ਮਾਤਾ ਸ਼ਿੰਦੂ ਨੇ ਇਲਜ਼ਾਮ ਲਗਾਈ ਹੈ ਕਿ ਕੁੱਟਮਾਰ ਕੀਤੀ ਹੈਗੀ ਤੁਸੀਂ ਜਿਨ੍ਹਾਂ ਨਾਲ ਉਹ ਲੱਕ ਤੇ ਡੁੱਗੀਆਂ ਸੱਟਾਂ ਵੱਜੀਆਂ ਹੱਥਾਂ ਤੇ ਸੱਟਾਂ ਵੱਜੀ ਕੀ ਮਾਮਲਾ ਹੈ ਸਰ ਮਾਮਲਾ ਭਾਈ ਇਹ ਆ ਕਿ ਮੈਨੂੰ ਮੇਰੇ ਡੈਡੀ ਦੀ ਜੋ ਜਗ੍ਹਾ ਦਿੱਤੀ ਹੋਈ ਹੈ ਨਾ ਉਹਦੇ ਮੁਤਾਬਕ ਮੈਂ ਰਹਿ ਰਿਹਾ ਹਾਂ ਜੀ 15 ਸਾਲ ਮੈਨੂੰ ਹੋ ਗਿਆ ਰਹਿੰਦੇ ਨੂੰ ਅੱਜ ਇਹ ਮੇਰੇ ਘਰ ਆ ਕੇ ਇਹਨਾਂ ਨੇ ਹਮਲਾ ਕੀਤਾ ਉੱਪਰ ਪੌੜੀ ਲਾ ਕੇ ਉੱਪਰ ਝੜ ਕੇ ਜਿੰਦਾ ਚੋੜਿਆ ਇਹ ਵੀ ਪੁੱੰਡਾ ਦੇ ਤੋੜ ਤੋਂ ਬਾਅਦ ਇਹਨਾਂ ਨੇ ਮੇਰੇ ਬੱਚਿਆਂ ਦੇ ਨਾਲ ਕੁੱਟਮਾਰ ਕੀਤੀ ਹੈ ਤੇ ਮੇਰੇ ਨਾਲ ਕੀਤੀ ਹੈ ਤੇ ਉਲਟ ਮੇਰੇ ਘਰ ਨੂੰ ਧਾਇਆ ਇਹ ਕੰਦ ਟੋੜੀ ਸ਼ੁਰੂ ਕਰਤੀ ਹੈ ਜਿਹਦੇ ਨਾਲ ਜਿਹਦੇ ਨਾਲ ਮੰਮੀ ਮੇਰੀ ਨੂੰ ਕੁੱਛ ਨਹੀਂ ਅਸੀਂ ਕਿਹਾ ਉਹ ਆਪ ਜਾਨੀ ਕਿ ਘਰੋਂ ਬਾਹਰ ਗਈ ਹੈ ਚੱਲ ਕੇ ਤੇ ਬਾਅਦ ਵਿੱਚ ਜਾ ਕੇ ਉਹਨੇ ਇਹ ਸਾਰਾ ਪ੍ਰੋਸੈਸ ਕੀਤਾ ਕਿ ਮੇਰੇ ਇੱਥੇ ਲੱਗ ਗਈ ਸਾਡੇ ਜਾਂ ਮੇਰੇ ਉੱਥੇ ਲੱਗ ਗਈ ਉਹਨਾਂ ਨੇ ਕਹਿਣਾ ਕਿ ਮੈਂ ਬਾਥਰੂਮ ਗਈ ਸੀ ਤੇ ਮੈਨੂੰ ਉਦੋਂ ਕੁੱਟਮਾਰ ਹੋਈ ਮੇਰੇ ਨਾਲ ਨਹੀਂ ਕੁੱਟ ਹੋਈ ਇਦਾਂ ਨਹੀਂ ਹੋਈ ਭਾਜੀ ਗੰਦ ਟੱਪ ਕੇ ਪੌੜੀ ਲਾ ਕੇ ਫੇਰ ਹੀ ਗਏ ਸਰ ਇਹ ਭਾਜੀ ਦੇਖੋ ਮੇਰੀ ਗੱਲ ਸੁਣੋ ਹੁਣ ਮੈਂ ਇੱਥੇ ਆ ਕਿ ਮੇਰੇ ਹੁਣ ਘਰ ਮਕਾਨ ਢਾ ਰਹੇ ਆ ਅੱਛਾ ਹਾਂਜੀ ਸੋ ਅਸਲ ਮਾਮਲਾ ਹੈ ਕਿ ਕਿਉਂ ਤੁਹਾਡੀ ਇੱਕੋ ਪਰਿਵਾਰ ਚ ਰਹਿੰਦੇ ਹੈਗੀ ਕੋਈ ਛੱਤ ਥੱਲੇ ਇਹ ਬਾਥਰੂਮ ਟਾਇਲਟ ਦਾ ਰੋਲਾ ਅਸਲ ਵਿੱਚ ਹੈ ਕਿ ਉਹਨਾਂ ਦਾ ਕਹਿਣਾ ਕਿ ਅਸੀਂ ਸਾਡੇ ਘਰ ਚ ਕੋਈ ਜਗ੍ਹਾ ਹੈਗੀ ਅਸੀਂ ਉਹਦੇ ਟਾਇਲਟ ਔਰ ਜਦੋਂ ਸੀ ਉਧਰ ਜਾਣਿਆ ਤੇ ਇਹ ਪ੍ਰੋਬਲਮ ਕਰਦੇ ਆ ਉਹ ਭਾਈ ਇਦਾਂ ਸੀ ਕਿ ਜੋ ਮੈਨੂੰ ਇਹਨਾਂ ਨੇ ਪ੍ਰੋਫਿਟ ਦਿੱਤੀ ਹੈ ਨਾ ਉਹ ਮੇਰੇ ਡੈਡੀ ਨੇ ਹੀ ਮੈਨੂੰ ਦਿੱਤੀ ਆ ਜੀ ਉਹਦੇ ਵਿੱਚ ਮੈਨੂੰ ਰਹਿੰਦੇ ਨੂੰ 15 ਸਾਲ ਹੋ ਗਏ ਆ ਉਹ ਹੁਣ ਇਹ ਮੇਤੂ ਇਹ ਕਹਿੰਦੇ ਆ ਕਿ ਇਹ ਬਾਥਰੂਮ ਜਿਹੜੇ ਆ ਇਹ ਮੇਰੇ ਆ ਸਾਡੇ ਆ ਇਹ ਇਹ ਸਹੀ ਗੱਲ ਦਾ ਰੋਲ ਆ ਕਿਉਂਕਿ ਜੋ ਮੈਨੂੰ ਇਹ ਜਗ੍ਹਾ ਦਿੱਤੀ ਮੈਂ ਉਹਦੇ ਮੁਤਾਬਕ ਆਪਣੇ ਮਕਾਨ ਪਾਏ ਆ ਤੇ ਮੈਂ ਉਹ ਜਿੱਥੇ ਬਾਥਰੂਮ ਬਾਥਰੂਮ ਸਿਰਫ ਯੂਜ਼ ਕਰਨਾ ਹੁੰਦਾ ਜਾਂ ਉੱਤੇ ਕੋ ਕਬਜ਼ਾ ਟਾਈਪ ਕਰਨ ਦੀ ਕੋਸ਼ਿਸ਼ ਕਰਦੇ ਹੋਏ ਸਾਡੇ ਜਿੰਨਾ ਚਿਰ ਪਾਜੀ ਮੇਰੇ ਨਾਲ ਸਹਿਮਤੀ ਸੀ ਤੇ ਮੈਂ ਇਹਨਾਂ ਨੂੰ ਔਰ ਦਿੱਤਾ ਸੀ ਹਨ ਅੱਜ ਮੇਰੀ ਵੀ ਐਂਟੀ ਹੋ ਗਿਆ ਤੇ ਮੈਂ ਹੁਣ ਨਹੀਂ ਆਉਣੇ ਨੀ ਕੀ ਇਹ ਜਗ੍ਹਾ ਦੀ ਕੋਈ ਬੰਡ ਵਗੈਰਾ ਹੋ ਚੁੱਕੀ ਹੈ ਹਾਂਜੀ ਹਾਂਜੀ ਜੋ ਵੀ ਕੀਤਾ ਹੈ ਮੇਰੇ ਡੈਡੀ ਨੇ ਸੋਚ ਸਮਝ ਕੇ ਕੀਤਾ ਹੈ ਉਹਨੇ ਮੈਨੂੰ ਇਹ ਜਗ੍ਹਾ ਦਿੱਤੀ ਹੂਆ ਮੈਂ ਉਹਦੇ ਨਾਲ ਕੰਮ ਕਰਦਾ ਸੀ ਜਦੋਂ ਜਿਹੜਾ ਖਰੀਦੀ ਉਹਦੇ ਵਿੱਚ ਵੀ ਮੈਨੇ ਨੂੰ ਪੈਸੇ ਦਿੱਤੇ ਸੁਪਰ ਕਾਜੀ ਉਹਨਾਂ ਨੇ ਤੁਹਾਡੇ ਤੇ ਡੂੰਘੇ ਰੋਪ ਲਾਏ ਹੈਗੇ ਆ ਤੁਸੀਂ ਆਪਣੇ ਪੱਖ ਵਿੱਚ ਕੁਝ ਹੋਰ ਕਹਿਣਾ ਚਾਹੁੰਦੇ ਆ ਕਿ ਕਿੰਨੀ ਕਿ ਸੱਚਾਈ ਹੈਗੀ ਆ ਕਿਉਂਕਿ ਉਹਨਾਂ ਨੇ ਕਿਹਾ ਕਿ ਸਨ ਇਹ ਜਿਹੜੀ ਹੈਗੀ ਆ ਸਾਡੇ ਡੂੰਘੇ ਸੱਟਾਂ ਮਾਰੀਆਂ ਹੈਗੀਆਂ ਹਾਂਜੀ ਹਾਂਜੀ ਠੀਕ ਭਾਜੀ ਦੇਖੋਗਾ ਸੱਟਾਂ ਤਾਂ ਹੁਣ ਜੇ ਕਹੀਏ ਸਾਡੇ ਵੀ ਲੱਗੀਆਂ ਹਨਾ ਤੁਹਾਡੇ ਸੱਟਕੇ ਨੇ ਮਾਰੀ ਇਹ ਸਾਡੇ ਮੇਰੇ ਡੈਡੀ ਨੇ ਮਾਰੀ ਅੱਛਾ ਹਾਂਜੀ ਕੀ ਮਾਰਿਆ ਇਹ ਭਾਜੀ ਉਹਦੇ ਮੇਰੇ ਥੋੜਾ ਮਾਰਿਆ ਅੱਛਾ ਤੇ ਫਿਰ ਤੁਸੀਂ ਕੁਝ ਹੋਰ ਆਪਣੇ ਪੱਖ ਵਿੱਚ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ ਮੈਂ ਇਹ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਮੇਰੀ ਕੋਈ ਤੁਸੀਂ ਕੀ ਚਾਹੁੰਦੇ ਕਿਸ ਤਰ੍ਹਾਂ ਦਾ ਇਨਸਾਫ ਮਿਲਣਾ ਚਾਹੀਦਾ ਕੀ ਹੋਣਾ ਚਾਹੀਦਾ ਕਿ ਇਹ ਟਾਇਲਟ ਦਾ ਰੋਲਾ ਕਿਸ ਤਰ੍ਹਾਂ ਖਤਮ ਹੋ ਸਕਦਾ ਮੇਰੀ ਭਾਜੀ ਜਗ੍ਹਾ ਦੇ ਵਿੱਚ ਮੈਨੂੰ ਮੇਰੇ ਬਾਥਰੂਮ ਵਗੈਰਾ ਮੰਨੇ ਜਾਈਦੀ ਹਨਾ ਮੈਨੂੰ ਰੈਂਟ ਦੇ ਨੂੰ ਮੇਰੇ ਘਰ ਦੇ ਵਿੱਚ ਐਂਟਰ ਹੁੰਦੀ ਭਾਜੀ ਅਗਰ ਬਾਥਰੂਮ ਨੂੰ ਯੂਜ਼ ਕਰਦੇ ਆ ਤੁਹਾਨੂੰ ਤੁਹਾਨੂੰ ਰੋਕਦੇ ਉੱਥੇ ਜਾਣ ਤੋਂ ਹਾਂਜੀ ਬਾਥਰੂਮ ਨਹੀਂ ਭਾਜੀ ਮੇਰੇ ਅੰਦਰ ਆ ਉਹ ਨਾ ਤੁਸੀਂ ਕੀ ਚਾਹੁੰਦੇ ਹੋ ਨਾ ਹੋਣ ਨਹੀਂ ਨਹੀਂ ਮੈਂ ਵਾਣਾ ਕਰਦਾ ਵੀ ਨਹੀਂ ਹੁਣ ਮੇਰੇ ਘਰ ਨਹੀਂ ਹੋਣੀ ਚਾਹੀਦੀ ਫਿਰ ਉਹ ਕਹਿੰਦੇ ਸਾਡੇ ਘਰ ਜਗਾ ਉਹ ਕਿੱਥੇ ਜਾ ਸਕਦੇ ਨਹੀਂ ਭਾਜੀ ਇਹ ਇਹ ਮੈਟਰ ਉਹਨਾਂ ਦਾ ਆ ਅੱਛਾ ਉਹ ਕਹਿੰਦੇ ਰੋਲਾ ਅਸਲ ਵਿੱਚ ਬਾਥਰੂਮ ਟੋੜਦਾ ਹੀ ਹੈਗਾ ਹਾਂਜੀ ਕੰਧ ਟੋੜਨ ਦਾ ਕੀ ਮਸਲਾ ਹੈਗਾ ਕੰਧ ਭਾਜੀ ਉਹ ਟਾ ਕੇ ਹੁਣ ਇਹ ਪ੍ਰੂਫ ਕਰਦੇ ਕਿ ਇਹ ਸਾਡਾ ਹੈ ਜਦ ਕਿ ਬਾਉਂਡਰੀ ਵਾਲ ਕੀਤੀ ਹੋਈ ਮੇਰਾ ਜਿਹੜਾ ਮਕਾਨ ਹੈ ਬੰਦਿਆ ਮੈਂ ਆਪਣੇ ਘਰ ਦੇ ਵਿੱਚ ਰਹਿ ਰਿਹਾ ਹਾਂ ਟੂਟੀ ਮੇਰੀ ਲੱਗੀ ਉਹ ਗੈਨ ਮੇਰੇ ਨਾਂ ਤੇ ਲੱਗਾ ਹੈ 15 16 ਸਾਲ ਮੈਨੂੰ ਰਿੰਦੇ ਨੂੰ ਹੋ ਗਿਆ ਘਰ ਦੀ ਵਿੱਚ ਅੱਜ ਮੈਨੂੰ ਉਹ ਗਦਫਲ ਕਰਕੇ ਬੀਤੇ ਕੇਸ ਆਉਂਦੇ ਆ ਮੈਨੂੰ ਧੱਕਾ ਕਰਦੇ ਮੈਨੂੰ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹ ਆਖਰ ਵਿੱਚ ਤੁਸੀਂ ਆਪਣੀ ਸਫਾਈ ਵਿੱਚ ਹੋਰ ਕੁਝ ਕਹਿਣਾ ਚਾਹੁੰਦੇ ਹੋ ਨਹੀਂ ਜੀ ਠੀਕ ਹੈ ਭਾਜੀ ਮੇਰੇ ਪਾਸੇ ਹੀ ਹੈ ਦੱਸੋ ਜੇ ਦੋ ਬਜ਼ੁਰਗ ਪੇਸ਼ੈਂਟ ਆਏ ਹੈਗੇ ਕੀ ਮਾਮਲਾ ਹੈ ਸਰ ਐਮ ਐਸ ਡੀ ਦੇ ਪੇਸ਼ੈਂਟ ਹੈ ਦੋ ਪੇਸ਼ੈਂਟ ਦਾ ਸ਼ਿੰਗੋ ਤੇ ਆਰਾਮ ਮਤੀ ਸਪੀਰੀਆ ਤੋਂ ਵੀ ਆਏ ਜੀ ਤੇ ਉਹਨਾਂ ਦੀ ਸਤਿ ਸ੍ਰੀ ਅਕਾਲ ਡਾਕਟਰ ਸੋ ਕਿਹੜੇ ਪਿੰਡ ਤੋਂ ਹੈਗੇ ਅਰਦਾਸਪੁਰ ਪਿੰਡ ਹੈ ਕੀ ਕੀ ਕੰਡੀਸ਼ਨ ਸੀ ਜੋ ਇਥੇ ਆਏ ਸੀ ਠੀਕ ਨੇ ਮੁਝੀਆਂ ਸੱਟ ਲੱਗੀਆਂ ਆਗੀਆਂ ਉਹਨਾਂ ਦਾ ਐਮ ਐਲ ਸੀ ਕਰ ਦਿੱਤਾ ਹੋਇਆ ਜੀ ਜੀ ਐਕਸ ਰੇ ਕਰਵਾਉਣਾ ਹੈ ਥੈਂਕ ਯੂ